ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਜਨਰਲ ਸਕੱਤਰ ਭਾਰਤੀ ਜਿਲ੍ਹਾ ਫੋਕਲਾ ਫੋਕਿਆਂ ਦੇ ਵਿੱਚ ਆਮ ਕਰੀ ਦੇਖੋ ਪਿਛਲੇ ਦਿਨਾਂ ਦੇ ਵਿੱਚ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਲੋਕਾਂ ਦੀ ਸੁਰੱਖਤਾ ਵਾਸਤੇ ਲੋਕਾਂ ਵਾਸਤੇ ਜਿਹੜੇ ਕੈਂਪ ਲਗਾਏ ਜਾ ਰਹੇ ਸੀ ਉਹਨਾਂ ਨੂੰ ਦੇਖੋ ਧੱਕੇ ਦੇ ਨਾਲ ਪ੍ਰਸ਼ਾਸਨ ਦੀ ਮਦਦ ਦੇ ਨਾਲ ਪ੍ਰਸ਼ਾਸਨ ਉੱਥੇ ਭੇਜ ਕੇ ਧੱਕੇ ਨਾਲ ਬੰਦ ਕਰਵਾਇਆ ਜਾ ਰਿਹਾ ਸੋ ਜਿਹੜੀ ਰਾਜਪੁਰੇ ਦੇ ਵਿੱਚ ਪਿੱਛੇ ਜੇ ਕਿਸਾਨ ਮਜ਼ਦੂਰ ਫਤਿਹ ਰੈਲੀ ਹੋਈ ਹੈ ਉਹਦਾ ਅਸਰ ਕੱਲਾ ਰਾਜਪੁਰੇ ਚ ਨਹੀਂ ਮੈਂ ਕਹਿੰਦਾ ਸਾਰੇ ਪੰਜਾਬ ਦੇ ਵਿੱਚ ਦੇਖਣ ਨੂੰ ਪਿਆ ਔਰ ਸਰਕਾਰ ਨੇ ਬਖਲਾਹੜ ਦੇ ਵਿੱਚ ਆ ਕੇ ਜਿਹੜੇ ਗਰੀਬਾਂ ਦੀ ਮਤਲਬ ਵਾਸਤੇ ਜੋ ਮੋਦੀ ਜੀ ਦੀਆਂ ਅਲੱਗ-ਅਲੱਗ ਸਕੀਮਾਂ ਚਾਹੇ ਅੰਸ਼ੂਮਨ ਕਾਰਡ ਦੀ ਸੀ ਚਾਹੇ ਮਜ਼ਦੂਰਾਂ ਵਾਸਤੇ ਸੀ ਚਾਹੇ ਕਿਸਾਨ ਸਮ੍ਰਿਧੀ ਕਾਰਡ ਦੀ ਸੀ ਜਾਂ ਹੋਰ ਅਲਾਜ ਵਾਲੀਆਂ ਸਕੀਮਾਂ ਸੀ ਜਾਂ ਕੋਈ ਵੀ ਹੋਰ ਜਿਹੜੇ ਕੰਮ ਸੀ ਜੋ ਸੈਂਟਰ ਗਵਰਨਮੈਂਟ ਦੇ ਰਹੀ ਸੀ ਹਰ ਇੱਕ ਬੰਦੇ ਨੂੰ ਉਹਦੇ ਕੈਂਪ ਭਾਰਤੀ ਜਨਤਾ ਪਾਰਟੀ ਵੱਲੋਂ ਹਰ ਇੱਕ ਪਿੰਡ ਦੇ ਵਿੱਚ ਤਕਰੀਬਨ 30 ਕੰਸਟੀਟਿਊਐਂਸਿਸ ਦੇ ਵਿੱਚ ਚੱਲ ਰਹੇ ਸੀ ਔਰ 50 ਕੰਸਟੀਟਿਊਐਂਸ ਦੇ ਵਿੱਚ ਅੱਗੇ ਹੋਰ ਉਹਨਾਂ ਨੂੰ ਵਧਾਉ ਸੋ ਸਰਕਾਰ ਜਿਹੜੀ ਪੰਜਾਬ ਸਰਕਾਰ ਆ ਬਖਲਾਹੜ ਦੇ ਵਿੱਚ ਆ ਗਈ ਐ ਔਰ ੱੱਕੇ ਦੇ ਨਾਲ ਪ੍ਰਸ਼ਾਸਨ ਨੂੰ ਉੱਥੇ ਭੇਜ ਕੇ ਪੁਲਿਸ ਨੂੰ ਉੱਥੇ ਭੇਜ ਕੇ ਉਹ ਕੈਂਪ ਬੰਦ ਕਰ ਰਹੀ ਐ ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਹੋਣ ਦੇ ਨਾਤੇ ਇਹਦਾ ਡਟਵੇ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ ਔਰ ਇਸ ਸਬੰਧ ਦੇ ਵਿੱਚ ਅਸੀਂ ਇੱਥੇ ਪੁੱਟਲਾ ਅਸੀਂ ਭਗਵੰਤ ਮਾਨ ਦਾ ਦੇਖੋ ਸਰਕਾਰ ਨੂੰ ਹੈਡੋ ਕਰ ਰਹੇ ਆ ਭਗਵੰਤ ਮਾਨ ਦਾ ਅਸੀਂ ਪੁੱਟਲਾ ਜੇ ਇੱਥੇ ਸਾਡੇ ਪਟਿਆਲਾ ਜ਼ਿਲ੍ਹਾ ਪਟਿਆਲਾ ਨਾਰਥ ਚ ਮੇਰੇ ਰਾਜਪੁਰਾ ਹਲਕੇ ਚ ਇੱਕ ਰੈਲੀ ਅਸੀਂ ਆਯੋਜਿਤ ਕੀਤੀ ਮਾਨਯੋਗ ਸਾਡੇ ਪੰਜਾਬ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਕਾਰਜਕਾਰੀ ਪ੍ਰਧਾਨ ਸ੍ਰੀ ਅਸ਼wini ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਔਰ ਉਹ ਰੈਲੀ ਚ ਬੇਤਹਾਸ਼ ਇਕੱਠ ਨੂੰ ਦੇਖ ਕੇ ਜਿਹੜੀ ਪੰਜਾਬ ਸਰਕਾਰ ਬਖਲਾ ਗਈ ਉਹਨੂੰ ਹੋਰ ਤਾਂ ਕੁਝ ਸਮਝ ਨਹੀਂ ਆਇਆ ਉਹਨਾਂ ਨੂੰ ਇੱਕੋ ਗੱਲ ਲੱਗਿਆ ਕਿ ਜਿਹੜੇ ਪਿੰਡਾਂ ਚ ਕੈਂਪ ਲੱਗ ਰਹੇ ਆ ਵੀ ਪਹਿਲਾਂ ਕੈਂਪ ਬੰਦ ਕਰਾਓ ਪੂਰਾ ਕੈਂਪ ਕਿਸੇ ਉਹ ਸਾਡੇ ਭਾਰਤੀ ਜਨਤਾ ਪਾਰਟੀ ਲਈ ਨਹੀਂ ਹੈਗੇ ਉਹਦੇ ਚ ਕੋਈ ਕਿਸੇ ਵਰਗ ਦਾ ਇਸ਼ੂ ਨਹੀਂ ਹੈਗਾ ਨਾ ਉੱਥੇ ਪਾਰਟੀ ਪੁੱਛੀ ਜਾਂਦੀ ਹੈ ਨਾ ਕੋਈ ਕਿਸੇ ਕਿਸਮ ਦੀ VOTING ਦਾ ਇਸ਼ੂ ਹੈ ਦਾ ਮਤਲਬ ਹੈ ਕਿ ਇਸ ਰੈਲੀ ਨੇ ਪੂਰੇ ਵਿਧਾਨ ਸਭਾ ਹਲਕਿਆਂ ਨੂੰ ਹਿਲਾ ਦਿੱਤਾ ਹੈ ਬਿਲਕੁਲ ਪੂਰੇ ਪੰਜਾਬ ਨੂੰ ਪੂਰੇ ਪੰਜਾਬ ਨੂੰ ਹਿਲਾਤਾ ਹੈ ਬਹੁਤ ਵੱਡਾ ਇਸ ਗੱਲ ਦਾ ਮੈਸੇਜ ਗਿਆ ਮੈਂ ਧੰਨਵਾਦ ਦੇਣਾ ਚਾਹਾਂਗਾ ਸਾਡੀ ਪੂਰੀ ਭਾਰਤੀ ਜਨਤਾ ਪਾਰਟੀ ਪਟਿਆਲਾ ਨਾਰਥ ਦੀ ਔਰ ਪਟਿਆਲਾ ਸਾਊਥ ਤੇ ਪਟਿਆਲਾ ਅਰਬਨ ਦੀ ਟੀਮ ਨੂੰ ਇਹਨਾਂ ਨੇ ਇਹਨਾਂ ਨੇ ਜੋ ਡਿਟੇਨ ਤੋਂ ਕੀਤੇ ਹੈ ਇਸ ਬਾਰੇ ਕੀ ਕਹਿਣਾ ਚਾਹੁੰਦੇ ਸਰ ਸਰਕਾਰ ਬੁਖਲਾਗੀ ਹੋਰ ਤਾਂ ਕੁਝ ਸੁਝਿਆ ਨਹੀਂ ਕੱਲ ਸਾਰਿਆਂ ਨੂੰ ਚੱਕਿਆ ਸਾਨੂੰ 2 ਘੰਟੇ ਖੁਦ ਡਿਟੇਨ ਕਰਕੇ ਰੱਖਿਆ ਮੈਂ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਨਾਲ ਸਾਡੇ ਮਸਿੰਘਣ ਪਿੰਡ ਚ ਮੇਰੇ ਹਲਕਾ ਸਨੌਰ ਚ ਲੱਗਿਆ ਵਾ ਅਸੀਂ ਕੈਂਪ ਅਸੀਂ ਉੱਥੇ ਲਾਉਣ ਗਏ ਸੀ ਪੁਲਿਸ ਨੇ ਡੰਡੇ ਮਾਰ ਕੇ ਭਜਾ ਦਿੱਤਾ ਕਿ ਆ ਪੰਜ ਚਾਰ ਬੰਦੇ ਕਿਸੇ ਹੋਰ ਪਿੰਡ ਤੋਂ ਲਿਆ ਕੇ ਉੱਥੇ ਉਲਟੀ ਸਿੱਧੀ ਨਾਰੇਬਾਜੀ ਕਰਾਈ ਗਈ ਸੀ ਸਰਕਾਰ ਕਮਵੀਨ ਢੱਲੀ ਸਰਕਾਰ ਫੇਲ ਫੇਲ ਹੋ ਗਈ ਹੋਰ ਆਪ ਕੁਝ ਕਰ ਨਹੀਂ ਸਕੇ ਦੂਸਰੀ ਭਾਰਤੀ ਜਨਤਾ ਪਾਰਟੀ ਗਰੀਬਾਂ ਕਿਸਾਨਾਂ ਨਾਲ ਸੀ ਹੈ ਔਰ ਖੜੀ ਰਹੇਗੀ